ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਇਸ ਸਮੇਂ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਹਨ ਤੇ ਇਹਨਾਂ ਹਾਲਾਤਾਂ ਦੇ ਅੰਦਰ ਸਾਡਾ ਇਨਸਾਨੀ ਤੇ ਮਜ਼ਹਬੀ ਫਰਜ਼ ਇਹ ਬਣਦਾ ਹੈ ਕਿ ਅਸੀਂ ਆਪਣੇ ਭਾਈਆਂ ਤੱਕਰ, ਉਹਨਾਂ ਤੱਕਰ ਮਦਦ ਜ਼ਰੂਰ ਪਹੁੰਚਾਈਏ। ਇਸ ਐਤਬਾਰ ਨਾਲ ਰਾਸ਼ਨ ਅਲਹਮਦੁਲਿਲਾ ਇਸ ਵਕਤ ਉਹਨਾਂ ਕੋਲ ਬਹੁਤ ਪਹੁੰਚ ਚੁੱਕਿਆ ਹੈ ਤੇ ਉਹਨਾਂ ਇਲਾਕਿਆਂ ਵਿੱਚ ਅਸੀਂ ਗੁਰਦਾਸਪੁਰ ਦੇ ਇਲਾਕੇ ਵਿੱਚ ਜਾ ਕੇ ਆਏ ਹਾਂ। ਉਹਨਾਂ ਨੇ ਸਾਨੂੰ ਕਿਹਾ ਹੈ ਕਿ ਹਜੇ ਸਾਡੇ ਕੋਲ ਰਾਸ਼ਨ ਬਹੁਤ ਪਹੁੰਚ ਚੁੱਕਿਆ ਹੈ ਤੇ ਉਸ ਤੋਂ ਬਾਅਦ ਦਸ ਪੰਦਰਾਂ ਦਿਨਾਂ ਬਾਅਦ ਸਾਨੂੰ ਤੁਹਾਡੀ ਜ਼ਰੂਰਤ ਪਵੇਗੀ। ਤਾਂ ਇਸ ਕਰਕੇ ਇਸ ਜ਼ਰੂਰਤ ਦੇ ਮੱਦੇਨਜ਼ਰ ਅੱਜ ਵਾਲੀਬਾਲ ਕਲੱਬ ਮਲੇਰਕੋਟਲਾ ਅਤੇ ਐਮਿਟੀ ਸੈਲਫ ਵੈਲਫੇਅਰ ਸੁਸਾਇਟੀ ਮਲੇਰਕੋਟਲਾ ਨੇ ਮਿਲ ਕੇ ਸੱਠਾ ਬਾਜ਼ਾਰ ਸਾਗਰ ਪੈਲੇਸ ਦੇ ਨਜ਼ਦੀਕ ਇੱਕ ਕਾਊਂਟਰ ਲਗਾਇਆ ਹੈ, ਜਿਸ ਦੇ ਉੱਪਰ ਅਸੀਂ ਨਗਦ ਜੋ ਨਗਦੀ ਲੈਂਦੇ ਹਾਂ, ਕੈਸ਼ ਲੈਂਦੇ ਹਾਂ, ਇਸ ਪੈਸੇ ਦੇ ਜ਼ਰੀਏ ਅਸੀਂ ਉਹਨਾਂ ਲੋਕਾਂ ਦੀ ਅੱਜ ਤੋਂ ਪੰਜ ਜਾਂ ਦਸ ਦਿਨਾਂ ਨੂੰ ਜਦ ਉੱਥੇ ਪਾਣੀ ਦਾ ਲੈਵਲ ਘਟ ਜਾਵੇਗਾ ਤਾਂ ਉੱਥੇ ਮਦਦ ਲੈ ਕੇ ਪਹੁੰਚਾਂਗੇ। ਹੁਣ ਅਸੀਂ ਤੁਹਾਡੀ ਗੱਲ ਕਰਾਉਂਦੇ ਹਾਂ ਡਾਕਟਰ ਸਾਹਿਬ ਨਾਲ ਕਿ ਇਸ ਬਾਰੇ ਕੀ ਕਹਿਣਾ ਚਾਹੁੰਦੇ।
ਹਾਂਜੀ ਹਾਂਜੀ, ਅਸਲਾਮ ਵਾਲੇਕੁਮ। ਦੇਖੋ ਜੀ, ਇਸ ਵੇਲੇ ਨਾ ਪੰਜਾਬ ਦੇ ਵਿੱਚ ਜੋ ਹੜ੍ਹ ਆਏ ਹੋਏ ਨੇ, ਹੜ੍ਹ ਪੀੜ ਹੜ੍ਹ ਪੀੜਤ ਜੋ ਹੈ ਲੋਕ ਬੜੇ ਪਰੇਸ਼ਾਨ ਨੇ। ਜਿਸ ਤਰ੍ਹਾਂ ਸ਼ਹਿਜ਼ਾਦ ਸਾਹਿਬ ਨੇ ਦੱਸਿਆ ਕਿ ਬਹੁਤ ਸਾਰੀਆਂ ਤਨਜ਼ੀਮਾਂ, ਬਹੁਤ ਸਾਰੇ ਐਨ ਜੀ ਓ ਉੱਥੇ ਪਹੁੰਚੇ ਹੋਏ ਨੇ ਔਰ ਰਾਸ਼ਨ ਵਗੈਰਾ ਜੋ ਹੈ ਮਾਸ਼ਾਅੱਲਾ ਕਾਫੀ ਮਿਕਦਾਰ ਦੇ ਵਿੱਚ ਉੱਥੇ ਪਹੁੰਚਿਆ ਹੋਇਆ ਹੈ। ਅਸੀਂ ਇੱਥੇ ਅਮੇ- ਅਮੀਟੀ ਸੈਲਫ ਵੈਲਫੇਅਰ ਸੁਸਾਇਟੀ ਤੇ ਵੋਲੀ ਕਲੱਬ ਮਲੇਰਕੋਟਲਾ ਦੋਨਾਂ ਦਾ ਜੋ ਹੈ ਇਕੱਠਿਆਂ ਇਹ ਉਪਰਾਲਾ ਕੀਤਾ ਗਿਆ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਆਪਾਂ ਲੋਕ ਅ, ਕੋਸ਼ਿਸ਼ ਕਰੀਏ ਕਿ ਪੈਸੇ ਇਕੱਠੇ ਹੋਣ ਔਰ ਜੋ ਤਨਜ਼ੀਮਾਂ ਉੱਥੇ ਕਿਸੇ ਦਾ ਮੰਨ ਲਓ ਘਰ ਬਣਾਉਣ ਦੇ ਵਿੱਚ ਕੋਈ ਉਪਰਾਲਾ ਕਰੇ ਜਾਂ ਕੋਈ ਹੋਰ ਇਸ ਤਰ੍ਹਾਂ ਦੀ ਮਦਦ ਹੋਵੇ ਤਾਂ ਉਸ ਦੇ ਵਿੱਚ ਆਪਾਂ ਉਸ ਦਾ ਸਾਥ ਦਈਏ।
ਹਾਂਜੀ ਡਾਕਟਰ ਸਾਹਿਬ, ਡਾਕਟਰ ਤੁਹਾਨੇ ਸਵੇਰ ਆਪਣੀ ਕਿਹਾ ਸੀ ਕਿ ਹਜ਼ੂਰ ਦਾ ਫਰਮਾਨ ਹੈ ਕਿ ਤੁਸੀਂ ਜ਼ਮੀਨ ਵਾਲਿਆਂ ਤੇ ਰਹਿਮ ਕਰੋ, ਆਸਮਾਨ ਵਾਲਾ ਤੁਹਾਡੇ ਉੱਪਰ ਰਹਿਮ ਕਰੇਗਾ। ਇਸ ਦੇ ਲਈ ਤੁਸੀਂ ਇਹਨਾਂ ਲੋਕਾਂ ਵਾਸਤੇ ਕੀ ਕਰ ਰਹੇ ਹੋ? ਤੁਸੀਂ ਇਸ ਬਾਰੇ ਅਮੇਟੀ ਸੈਲਫ ਸੈਲਫ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਸਾਹਿਬ, ਤੁਸੀਂ ਸਾਨੂੰ ਰੋਸ਼ਨੀ ਪਾਓ ਕਿ ਤੁਸੀਂ ਇਹ ਰਾਸ਼ੀ ਹੈ ਜਿਹੜੀ ਉਹ ਕਿੱਥੇ ਪਹੁੰਚਾਓਗੇ?
ਜੀ ਬਿਲਕੁਲ, ਇਹ ਹਜ਼ੂਰ ਦਾ ਫਰਮਾਨ ਹੈ ਕਿ ਜੇ ਤੁਸੀਂ ਦੂਸਰਿਆਂ ਦੇ ਨਾਲ ਹੁਸਨ ਸਲੂਕ ਕਰਦੇ ਹੋ ਤਾਂ ਰੱਬ ਵੀ ਤੁਹਾਡੇ ਨਾਲ ਹੁਸਨ ਸਲੂਕ ਕਰੇਗਾ। ਤਾਂ ਜਿਹੜੀ ਅੱਜ ਪੰਜਾਬ ਦੀ ਸਥਿਤੀ ਸਥਿਤੀ ਬਣੀ ਹੋਈ ਹੈ ਹੜ੍ਹਾਂ ਦੇ ਕਾਰਨ, ਉਹ ਅਸੀਂ ਦੇਖ ਰਹੇ ਹਾਂ ਕਿ ਬਾਰਿਸ਼ਾਂ ਬਹੁਤ ਹੋ ਰਹੀਆਂ ਨੇ ਔਰ ਆਏ ਦਿਨ ਸਾਨੂੰ ਕੋਈ ਨਾ ਕੋਈ ਇਸ ਤਰ੍ਹਾਂ ਦੀ ਖਬਰ ਮਿਲਦੀ ਹੈ ਕਿ ਵੀ ਲੋਕ ਹੜ੍ਹਾਂ ਦੀ ਮਾਰ ਦੇ ਵਿੱਚ ਆਏ ਹੋਏ ਨੇ। ਔਰ ਹੁਣ ਤਾਂ ਅਲਹਮਦੁਲਿਲਾ ਕੁਛ ਉਮੀਦ ਹੈ ਕਿ ਪਾਣੀ ਨੂੰ ਠੱਲ ਪਈ ਹੈ, ਲੇਕਿਨ ਹੁਣ ਜ਼ਿੰਦਗੀ ਨੂੰ ਉਸ ਲਾਈਨ ਦੇ ਉੱਪਰ ਲੈ ਕੇ ਆਉਣ ਦੇ ਲਈ ਥੋੜਾ ਟਾਈਮ ਲੱਗੇਗਾ, ਕਿਉਂਕਿ ਉੱਥੇ ਬਹੁਤ ਸਾਰਾ ਮਾਲੀ ਨੁਕਸਾਨ ਹੋਇਆ ਹੈ ਲੋਕਾਂ ਦਾ। ਲੋਕਾਂ ਦੇ ਘਰ ਗਿਰ ਗਏ ਹਨ, ਲੋਕ ਘਰੋਂ ਬੇਘਰ ਹੋ ਗਏ ਹਨ, ਡੰਗਰ ਪਸ਼ੂ ਜਿਹੜੇ ਹਨ ਉਹ ਵਿਚਾ ਉਹ ਰੁੜ ਗਏ ਹਨ ਔਰ ਬਹੁਤ ਸਾਰੇ ਮਰ ਵੀ ਗਏ। ਤਾਂ ਉਸ ਸਥਿਤੀ ਨੂੰ ਦੇਖਦੇ ਹੋਏ ਅ- ਸਾਡਾ ਇਹ ਉਪਰਾਲਾ ਹੈ ਕਿ ਵੀ ਜ਼ਿਆਦਾ ਤੋਂ ਜ਼ਿਆਦਾ ਕੈਸ਼ ਜਿੰਨਾ ਹੋ ਸਕੇ ਉਹਨੂੰ ਇਕੱਠਾ ਕਰੀਏ ਅਤੇ ਉਹਨਾਂ ਲੋਕਾਂ ਤੱਕ ਜਿਨ੍ਹਾਂ ਤੱਕ ਇਹ ਮਦਦ ਨਹੀਂ ਪਹੁੰਚ ਸਕੀ ਜਾਂ ਸਰਕਾਰ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਮਦਦ ਨਹੀਂ ਮਿਲੀ।
ਤਾਂ ਉਹਨਾਂ ਲੋਕਾਂ ਤੱਕ ਅਸੀਂ ਖੁਦ ਜਾ ਕੇ ਇਨਸ਼ਾਅੱਲਾ ਅ, ਉਹਨਾਂ ਤੱਕ ਇਹ ਮਦਦ ਪਹੁੰਚਾਵਾਂਗੇ, ਕੋਸ਼ਿਸ਼ ਕਰਾਂਗੇ। ਔਰ ਦੂਸਰੀਆਂ ਤੰਜ਼ੀਮਾਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਉਹ ਵੀ ਵੱਧ ਚੜ੍ਹ ਕੇ ਇਹਨਾਂ ਕੰਮਾਂ ਦੇ ਵਿੱਚ ਹਿੱਸਾ ਪਾਉਣ। ਬਹੁਤ ਸ਼ੁਕਰੀਆ।
ਪ੍ਰਿੰਸੀਪਲ ਜਵੇਦ ਨਜ਼ੀਰ ਸਾਹਿਬ ਸਾਨੂੰ ਦੱਸਣਗੇ ਕਿ ਇਹ ਉਰੇ ਤੁਸੀਂ ਕਾਊਂਟਰ ਹੈ ਜਿਹੜਾ, ਇਹ ਕਿੰਨੇ ਦਿਨਾਂ ਤੱਕ ਲਗਾਓਗੇ, ਤਾਂ ਕਿ ਲੋਕ ਮਦਦ ਜਿਹੜੀ ਕਰਨਾ ਚਾਹੁੰਦੇ ਹਨ, ਉਹ ਤੁਹਾਨੂੰ ਆ ਕੇ ਉਰੇ ਕਿੰਨੇ ਦਿਨਾਂ ਤੱਕ ਜਮ੍ਹਾਂ ਕਰਵਾ ਸਕਦੇ ਹਨ?
ਬਹੁਤ ਬਹੁਤ ਸ਼ੁਕਰੀਆ ਸ਼ਹਿਜ਼ਾਦ ਸਾਹਿਬ। ਅ, ਅਸੀਂ ਜਾਣਦੇ ਹਾਂ ਬਖੂਬੀ ਕਿ ਮਲੇਰਕੋਟਲਾ ਹਮੇਸ਼ਾ ਅਜਿਹੇ ਕੰਮਾਂ ਲਈ ਮੋਢੀ ਰਿਹਾ ਹੈ। ਅਸੀਂ ਦੇਖਦੇ ਹਾਂ ਕਿ ਜਦੋਂ ਵੀ ਕੋਈ ਵਿਪਤਾ ਆਈ ਹੈ ਆਸ-ਪਾਸ ਕੀ ਅ, ਪੰਜਾਬ ਜਾਂ ਪੰਜਾਬ ਤੋਂ ਬਾਹਰਲੇ ਇਲਾਕਿਆਂ ਦੇ ਵਿੱਚ ਵੀ, ਤਾਂ ਮਲੇਰਕੋਟਲੇ ਦੀ ਆਵਾਮ ਅਜਿਹੀ ਆਵਾਮ ਹੈ ਜਿਹੜੀ ਦੂਸਰਿਆਂ ਦੀ ਮਦਦ ਕਰਦੀ ਹੈ। ਔਰ ਇਸ ਟਾਈਮ ਵੀ ਅਸੀਂ ਦੇਖਦੇ ਹਾਂ ਕਿ ਸਾਡੇ ਸ਼ਹਿਰ ਦੇ ਵਿੱਚੋਂ ਮਾਸ਼ਾਅੱਲਾ ਬਹੁਤ ਸਾਰੀਆਂ ਸੰਸਥਾਵਾਂ ਆਲਰੇਡੀ ਬਹੁਤ ਕੰਮ ਕਰ ਚੁੱਕੀਆਂ ਨੇ ਔਰ ਕਰ ਰਹੀਆਂ ਨੇ। ਸਮਾਨ, ਰਾਸ਼ਨ ਬਹੁਤ ਪਹੁੰਚ ਚੁੱਕਿਆ ਹੈ, ਕਿਉਂਕਿ ਜਿਵੇਂ ਤੁਸੀਂ ਦੱਸਿਆ ਹੀ ਹੈ, ਤੁਸੀਂ ਖੁਦ ਵੀ ਜਾ ਕੇ ਆਏ ਹੋ, ਬਹੁਤ ਹੋਰ ਵੀ ਬਹੁਤ ਸਾਰੀਆਂ ਸੰਸਥਾਵਾਂ ਵਾਲੇ ਜਾ ਕੇ ਆਏ ਨੇ, ਤਾਂ ਰਾਸ਼ਨ ਔਰ ਸਮਾਨ ਕਾ ਬਹੁਤ ਜ਼ਿਆਦਾ ਪਹੁੰਚ ਚੁੱਕਿਆ ਹੈ। ਹੁਣ ਜ਼ਰੂਰਤ ਜਿਹੜੀ ਹੈ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਲੋਕਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ, ਉਹਨਾਂ ਦੀ ਜ਼ਿੰਦਗੀ ਨੂੰ ਰਾਹੇ ਰਾਸਤੇ ਦੇ ਉੱਪਰ ਲਿਆਉਣ ਦੇ ਲਈ, ਤਾਂ ਉਹਦੇ ਵਾਸਤੇ ਇਸ ਟਾਈਮ ਜ਼ਿਆਦਾ ਕੋਸ਼ਿਸ਼ ਇਹ ਕੀਤੀ ਜਾ ਰਹੀ ਹੈ ਕਿ ਕੈਸ਼ ਹੀ ਕਲੈਕਟ ਕੀਤਾ ਜਾਵੇ ਔਰ ਉੱਥੇ ਜਾ ਕੇ ਜਾਇਜ਼ਾ ਲੈ ਕੇ ਦੇਖਿਆ ਜਾਵੇ ਕਿ ਇਹਨਾਂ ਨੂੰ ਸਾਡੇ ਵੱਲੋਂ ਅਸੀਂ ਕਿਸੇ ਇੱਕ, ਦੋ, ਚਾਰ, ਦਸ, ਵੀਹ ਜਿੰਨੇ ਬੰਦਿਆਂ ਦੀ ਮਦਦ ਕਰ ਸਕਦੇ ਹਾਂ, ਤਾਂ ਕਿ ਉਹਨਾਂ ਨੂੰ ਉਹਨਾਂ ਦਾ ਘਰ ਤਬਾਹ ਹੋ ਗਿਆ, ਸਾਰਾ ਕੁਝ ਟੁੱਟ ਗਿਆ, ਅਸੀਂ ਕੀ ਰਾਹਤ ਪਹੁੰਚਾ ਸਕਦੇ ਹਾਂ। ਉਸ ਕਰਕੇ ਅਸੀਂ ਅਪੀਲ ਇਹੀ ਕਰ ਰਹੇ ਹਾਂ ਕਿ ਕੈਸ਼ ਦਿਓ। ਤੁਸੀਂ ਜਿਹੜਾ ਦੂਸਰਾ ਸਵਾਲ ਪੁੱਛਿਆ ਹੈ ਕਿ ਵੀ ਕਿੰਨੇ ਦਿਨਾਂ ਤੱਕ, ਅਸੀਂ ਇਹ ਕਾਊਂਟਰ ਜਿਹੜਾ ਇਹ ਸੰਡੇ ਸ਼ਾਮ ਤੱਕ ਲਗਾਵਾਂਗੇ ਤੇ ਉਸ ਤੋਂ ਬਾਅਦ ਇਨਸ਼ਾਅੱਲਾ ਉਸ ਤੋਂ ਬਾਅਦ ਜੋ ਕਲੈਕਸ਼ਨ ਹੋਏਗੀ ਉਸ ਨੂੰ ਦੇਖ ਕੇ, ਅ, ਜਾਇਜ਼ਾ ਲੈ ਕੇ ਜੋ ਮੇਨਲੀ ਹੱਕਦਾਰ ਲੋਕ ਹੋਣਗੇ, ਜਿਨ੍ਹਾਂ ਨੂੰ ਅਸੀਂ ਰਾਹਤ ਪਹੁੰਚਾ ਸਕਦੇ ਹਾਂ, ਉਹਨਾਂ ਨੂੰ ਰਾਹਤ ਪਹੁੰਚਾਵਾਂਗੇ।
ਬਹੁਤ ਬਹੁਤ ਸ਼ੁਕਰੀਆ। ਲਾਸਟ ਦੇ ਵਿੱਚ ਮੈਂ ਸਾਰੇ ਸਾਥੀਆਂ ਨੂੰ ਗੁਜ਼ਾਰਿਸ਼ ਕਰਾਂਗਾ, ਸ਼ਹਿਰ ਨਿਵਾਸੀਆਂ ਨੂੰ, ਕਿ ਇਹ ਜਿਹੜਾ ਕਾਊਂਟਰ ਹੈ, ਇਹ ਅੱਜ ਯਾਨੀ ਦਿਨ ਜੁਮਾ ਤੇ ਬਾਰ ਇਤਵਾਰ, ਇਹ ਤਿੰਨ ਦਿਨ ਕਾਊਂਟਰ ਉਰੇ ਲੱਗੂਗਾ ਸਾਗਰ ਪੈਲੇਸ ਦੇ ਬਾਹਰ। ਤਾਂ ਮੈਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਗੁਜ਼ਾਰਿਸ਼ ਕਰਦਾ ਹਾਂ ਕਿ ਆਪਣਾ ਬਣਦਾ ਯੋਗਦਾਨ, ਜਿੰਨੀ ਅੱਲਾਹ ਤਾਲਾ ਨੇ ਤੌਫੀਕ ਦਿੱਤੀ ਹੈ, ਉਸ ਨੂੰ ਜ਼ਰੂਰ ਇੱਥੇ ਲਗਾਓ, ਤਾਂ ਕਿ ਇਹ ਜਿਹੜਾ ਹੜ੍ਹ ਪੀੜਤ ਇਲਾਕਿਆਂ ਤੱਕ ਅਸੀਂ ਇਹ ਰਾਸ਼ੀ ਨੂੰ ਪਹੁੰਚਾਈਏ ਤੇ ਜਿਹੜੇ ਲੋਕ ਜਿਨ੍ਹਾਂ ਦੀ ਜ਼ਿੰਦਗੀ ਉੱਥੇ ਤਬਾਹ ਹੋ ਚੁੱਕੀ ਹੈ, ਉਹਨਾਂ ਦੀ ਜ਼ਿੰਦਗੀ ਨੂੰ ਇੱਕ ਰਾਸਤੇ ਤੇ ਲਿਆਈਏ। निगाहों में मंजिल थी, गिरे और गिरकर संभलते रहे। हवाओं ने बहुत कोशिश की, चिराग आंधियों में भी जलते रहे, चिराग आंधियों में भी जलते रहे।